ਚੱਲ ਪੀਆ ਪੀ ਭਾਈ।
ਉਹ ਰਹਿਣ ਦੇ, ਰਹਿਣ ਦੇ ਭਰਾਵਾ।
ਉਹ ਪੀਆ ਪੀ ਲਾ।
ਭੈਣਾ ਭਰਾਵਾ, ਤੇਰੀ ਤੇਰੀ ਭੈਣ ਨੇ ਮੈਨੂੰ ਗੁੱਸੇ ਹੋਣਾ ਈ ਓ।
ਉਹ ਕੁਛ ਨਹੀਂ ਆਂਦੀ, ਮੈਂ ਕਰ ਲਾਂਗਾ ਗੱਲ।
ਨਹੀਂ ਨਹੀਂ, ਰਹਿਣ ਦੇ।
ਉਹ ਪੀ ਲਾ, ਪੀ ਲਾ।
ਭਰਾ, ਘਰੇ ਕਲੇਸ਼ ਪਊ ਤੇ ਜ਼ਰੂਰੀ ਤੂੰ ਆਉਣਾ।
ਸਾਲੇ ਕਰਕੇ ਪੀ ਲਾ, ਸਾਲੇ ਦਾ ਵਿਆਹ ਆ।
ਚੱਲ ਤੂੰ ਇੰਨਾ ਕਹਿ ਤਾਂ ਫਿਰ ਪੀ ਲਈ।
ਚਲੋ।
ਹਾਏ, ਇਹਨੂੰ ਕੀ ਹੋ ਗਿਆ?
ਪਤਾ ਨਹੀਂ।
ਹਾਏ ਰੱਬਾ, ਇਹਨੂੰ ਕੀ ਹੋ ਗਿਆ? ਹਾਏ, ਹੁਣ ਮੈਂ ਕੀ ਕਰੂੰਗੀ? ਹਾਏ ਰੱਬਾ, ਮੈਂ ਕਿਹਾ ਵੀ ਸ਼ਰਾਬ ਨਾ ਪੀਵੀਂ, ਕਾਹਤੋਂ ਪੀਤੀ? ਤੈਨੂੰ ਵੀ ਕਿਹਾ ਸ਼ਰਾਬ ਨਾ ਪੀਈ।
ਮੈਂ ਕੀ ਕਰ ਸਕਦਾ, ਕਹਿੰਦਾ ਪੀਣੀ, ਮੈਂ ਪੀ ਲਾ।
ਹਾਏ, ਕਿਉਂ ਪਿਆਂਦੀ ਹੋ?
ਜ਼ਰੂਰ ਦੱਸਣਾ ਤਾਂ ਕਿ ਮੈਂ ਵੀ ਉਹਨਾਂ ਦੇ ਦਰਸ਼ਨ ਕਰ ਸਕਾਂ। ਤਾਂ ਉਹਨਾਂ ਨੇ
Angels from the realms of glory, wing your flight o'er all.
ਕੀਤਾ। ਜਿਸ ਦਾ ਤੁਸੀਂ ਇੰਤਜ਼ਾਰ ਕਰ ਰਹੇ ਸੀ, ਉਹ ਧਰਤੀ ਤੇ ਪੈਦਾ ਹੋ ਗਿਆ ਹੈ। ਉਹਨਾਂ ਨੂੰ ਇੱਕ ਤਾਰਾ ਵਿਖਾਇਆ, ਉਹ ਤਾਰੇ ਨੂੰ ਵੇਖਦੇ ਵੇਖਦੇ ਉਹਨਾਂ ਪਿੱਛੇ ਚੱਲਦੇ ਗਏ, ਚੱਲਦੇ ਗਏ। ਉਹਨਾਂ ਨੇ ਧਰਤੀ ਕੀਤੀ। ਸੋ ਇਸ ਤਰ੍ਹਾਂ ਯੀਸ਼ੂ ਮਸੀਹ ਦਾ ਜਨਮ ਹੋਇਆ। ਸਾਰਿਆਂ ਨੂੰ ਹੈਪੀ ਹੈਪੀ ਕ੍ਰਿਸਮਸ।
ਬੀਤੇ ਦਿਨ ਅੰਮ੍ਰਿਤਸਰ ਹਲਕਾ ਅਟਾਰੀ ਦੇ ਪਿੰਡ ਗੁਮਾਨਪੁਰਾ ਵਿਖੇ ਪਾਸਟਰ ਰਾਜਕੁਮਾਰ ਜੀ ਦੀ ਅਗਵਾਈ ਹੇਠ ਕ੍ਰਿਸਮਸ ਸੰਬੰਧੀ ਵਿਸ਼ਾਲ ਸੰਮੇਲਨ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ ਅਤੇ ਪਾਸਟਰ ਯਕੂਬ ਮਸੀਹ ਨੇ ਪਰਮੇਸ਼ਰ ਦੀ ਬਾਣੀ ਦਾ ਪ੍ਰਚਾਰ ਕੀਤਾ ਅਤੇ ਛੋਟੇ ਬੱਚਿਆਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਨਾਟਕ ਪੇਸ਼ ਕੀਤੇ ਗਏ, ਜਿਸ ਵਿੱਚ ਉਹਨਾਂ ਨੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਅਤੇ ਆਪਸੀ ਭਾਈਚਾਰਕ ਸਾਂਝ ਬਣਾਏ ਰੱਖਣ ਦੀ ਪ੍ਰੇਰਣਾ ਦਿੱਤੀ ਅਤੇ ਉਹਨਾਂ ਨੇ ਦੱਸਿਆ ਕਿ ਇਨਸਾਨੀਅਤ ਹੀ ਸਭ ਤੋਂ ਵੱਡਾ ਧਰਮ ਹੈ। ਸ਼ਾਮਲ ਹੋਏ ਪਾਸਟਰ ਸਾਹਿਬਾਨਾਂ ਨੂੰ ਅਤੇ ਨਾਟਕ ਪੇਸ਼ ਕਰਨ ਵਾਲੇ ਛੋਟੇ ਬੱਚਿਆਂ ਨੂੰ ਪਾਸਟਰ ਰਾਜਕੁਮਾਰ ਜੀ ਨੇ ਸਰੋਪੇ ਪਾ ਕੇ ਅਤੇ ਸਨਮਾਨਿਤ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ। ਇਸ ਮੌਕੇ pastor Rajwinder Masih, pastor Amandeep, pastor Udaipal, pastor Sarabjit, pastor Amarjit, Sarwan major Bhai Sahib ਅਤੇ ਕਈ ਹੋਰ ਵੀ ਮੌਜੂਦ ਸਨ।
ਹਾਂ, ਸਭਨਾਂ ਨੂੰ ਜੈ ਮਸੀਹ ਕੀ। ਮੇਰਾ ਨਾਮ ਪਾਸਟਰ ਰਾਜੂ ਮਸੀਹ ਹੈ ਔਰ ਅਸੀਂ ਪਿੰਡ ਗੁਮਾਨਪੁਰ ਦੇ ਵਿੱਚ ਪ੍ਰਭੂ ਦੀ ਸੇਵਕਾਈ ਕਰ ਰਹੇ ਹਾਂ ਔਰ ਬੜਾ ਧੰਨਵਾਦ ਕਰਦੇ ਹਾਂ ਕਿ ਅੱਜ ਜਿਹੜੀ ਮੀਟਿੰਗ ਸੀ, ਉਹ ਪ੍ਰਭੂ ਯਿਸੂ ਮਸੀਹ ਦੇ ਜੋ ਵੀ ਅੱਜ ਜੋ ਸੈਲੀਬ੍ਰੇਸ਼ਨ ਕੀਤਾ ਗਿਆ ਉਹਦਾ ਜਨਮ ਦਿਹਾੜੀ ਦੀ ਅ, ਪੱਚੀ ਦਸੰਬਰ ਦੀ ਜਿਹੜੀ ਮੀਟਿੰਗ ਕੀਤੀ ਜਾਂਦੀ ਹੈ, ਉਹ ਅੱਜ ਅਸੀਂ ਇੱਕੀ ਦਸੰਬਰ ਨੂੰ ਮੀਟਿੰਗ ਕੀਤੀ ਆ। ਉਹਦੇ ਸਬੰਧ ਦੇ ਵਿੱਚ ਬੜੇ ਲੋਕ ਇਸ ਜਗ੍ਹਾ ਤੇ ਪਹੁੰਚੇ, ਖਾਸ ਕਰਕੇ ਖੁਦਾ ਦੇ ਸੇਵਕ ਜਿਹੜੇ ਦੂਰ ਨੇੜੇ ਤੋਂ ਇਸ ਜਗ੍ਹਾ ਤੇ ਪਹੁੰਚੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਕਾਫੀ ਸੰਗਤਾਂ ਇਸ ਜਗ੍ਹਾ ਤੇ ਪਹੁੰਚੀਆਂ ਪ੍ਰਭੂ ਦੀ ਮਹਿਮਾ ਵਾਸਤੇ। ਔਰ ਜੋ ਵੀ ਅੱਜ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਪ੍ਰਭੂ ਦੇ ਵਚਨ ਦੇ ਵਿੱਚੋਂ ਕੁਝ ਗੱਲਾਂ ਜਿਹੜੀਆਂ ਲੋਕਾਂ ਨੂੰ ਸਮਝਾਈਆਂ, ਔਰ ਉਹਦੇ ਵਿੱਚ ਅਸੀਂ ਖੁਦਾ ਦਾ ਧੰਨਵਾਦ ਕਰਦੇ ਹਾਂ ਕਿ ਬੱਚੇ ਵੀ ਪ੍ਰਭੂ ਦੀ ਮਹਿਮਾ ਕਰ ਰਹੇ ਨੇ। ਔਰ ਖਾਸ ਕਰਕੇ ਜਿਹੜੇ ਪ੍ਰਭੂ ਦੇ ਦਾਸ ਪਾਸਟਰ ਯਕੂਬ ਜੀ, ਅ, ਯਕੂਬ ਮਸੀਹ ਜੀ ਕੋਟ ਖਾਲਸਾ ਤੋਂ ਆਏ ਨੇ, ਜਿਨ੍ਹਾਂ ਨੇ ਅੱਜ ਦਾ ਪ੍ਰਚਾਰ, ਅੱਜ ਦਾ ਵਚਨ ਸਾਨੂੰ ਸਿਖਾਇਆ ਔਰ ਬੜੀ ਹੀ ਗਹਿਰਾਈ ਦੇ ਵਿੱਚ ਅਸੀਂ ਵਚਨ ਦੀਆਂ ਗੱਲਾਂ ਨੂੰ ਸਿੱਖੀਆਂ ਤੇ ਅਸੀਂ ਬੜਾ।